ਕੱਲ।
ਅੱਛਾ।
ਅੱਜ ਸੀਗੇ ਪੰਜ ਗੱਟੇ, ਚਾਰ ਗੱਟੇ।
ਹੂੰ।
ਬੰਦਾ ਆਇਆ, ਉਹਨੇ ਦੇਖਿਆ ਰੇਹ ਪਈ ਐ, ਭੱਜ ਗਿਆ, ਇਹ ਨਹੀਂ ਮੁੜ ਕੇ ਖੇਤ ਹੀ ਨਹੀਂ ਆਇਆ।
ਬਾਈ ਨਾ ਲਓ, ਤੁਸੀਂ ਤਾਂ ਰਾਜਨੀਤੀ ਕਰੀ ਜਾਂਦੇ ਹੋ।
ਰਾਜਨੀਤੀ ਬੰਦਾ ਦੱਸੋ ਕਿਹੜਾ ਸੀ?
ਵੇਖ ਕੇ ਮੁੜ ਗਿਆ।
ਵੇਖ ਕੇ ਮੁੜ ਗਿਆ, ਉਹਨੂੰ ਪਤਾ ਲੱਗਾ ਗੱਡੀ 'ਚ ਰੇਹ ਪਈ ਐ, ਅੱਜ ਮਾਰਨਗੇ।
ਕਹਿੰਦਾ ਆ ਗਿਆ।
ਤੁਸੀਂ ਤਾਂ ਮੁੱਖ ਮੰਤਰੀ ਵਾਂਗੂ ਤੇ ਪਹਿਲਾਂ ਵਾਲੇ ਮੁੱਖ ਮੰਤਰੀ ਵਾਂਗੂ ਕਰੀ ਜਾਂਦੇ ਹੋ। ਤੁਸੀਂ ਤਾਂ ਰਾਜਨੀਤੀ ਕਰੀ ਜਾਂਦੇ, ਪਹਿਲਾਂ ਨਾਂ ਲਓ ਸਿੱਧਾ।
ਨਾ ਹਰਜਿੰਦਰ ਹੈ, ਹਰਜਿੰਦਰ ਸਿੰਘ ਸਿੱਧੂ,
ਨਾ ਨਾ ਆਪੇ ਹੀ।
ਮੈਂ ਦੱਸਦਾ ਨਾਂ ਤੁਹਾਨੂੰ ਯਾਰ, ਮੈਂ ਤਾਂ ਸੱਚੀ ਗੱਲ ਕਹਿਣਾ ਹੁਣ।
ਹਰਜਿੰਦਰ ਸਿੰਘ ਸਿੱਧੂ ਆ ਬਈ, ਆ ਕੇ ਮੁੜ ਗਿਆ ਦੇਖ ਕੇ।
ਆਹੋ, ਉਧਰ ਦੋਗੀ ਦੀਂਦੇ ਆ ਗੱਲਾਂ।
ਹਾਂ
ਬੰਦਿਆਂ ਨਾਂ ਹੈਗਾ ਹਰਜਿੰਦਰ ਸਿੰਘ ਸਿੱਧੂ, ਤੇ ਜੇ ਕਿਤੇ ਉਹ ਦੇਖਦਾ,
ਹਾਂ, ਗੱਲਾਂ ਬਾ ਪੁੱਛੋ ਹੀ ਨਾ, ਬੋਲਣ ਨਹੀਂ ਦਾ ਕਿਸੇ ਨੂੰ ਉਹ। ਮੈਨੂੰ ਆਖੋ ਤੂੰ ਘਰੇ ਹੀ ਮੜਿਆ ਰਹਿਣਾ, ਮੰਜੇ ਨੇ ਥਾਂ 'ਚ, ਮੰਜੇ ਨੇ ਥਾਂ 'ਚ। ਮੈਂ ਕਿਤੇ ਬਹਿ ਗਈ ਦੇਖਾ ਦੀ ਇੱਕ ਥਾਂ ਤੇ ਪੀੜੀ ਜਿੰਨੇ ਥਾਂ 'ਚ। ਚੱਲ ਤੂੰ ਚੱਲ ਇੱਥੇ ਚੱਲ।
ਇਹਦਾ ਹੱਲ ਇੱਕੋ ਹੀ ਆ ਵੀ ਜਾਂ ਤਾਂ ਇਹਨੂੰ ਇੱਕ ਮੰਜਾ ਹੋਰ ਲਿਆ ਦਿਓ ਤੇ ਚਾਰ ਮੰਜੇ ਕਰ ਲਓ, ਤੇ ਜਾਂ ਦੂਜੇ ਤਿੰਨ ਵੀ ਚੱਕ ਕੇ ਘਰੇ ਲੈ ਜਾਓ। ਜੇ ਕੋਈ ਜਿੰਦਰ ਨੂੰ ਮੋਹ ਪਿਆਰ ਕਰਨ ਵਾਲਾ ਸਾਡੀ ਵੀਡੀਓ ਦੇਖ ਸਕ ਦੇਖ ਰਿਹਾ ਤਾਂ ਉਹਨੂੰ ਹੁਣੇ ਉਂਗਲ ਲਾ ਦਿਓ ਮੌਕੇ ਤੇ ਗੱਲਬਾਤ, ਇਹ ਚੰਗੀ ਗੱਲ ਆ।
ਤੇ ਸ਼ੇਅਰ ਕਰ ਦੋ।
ਬਾਅਦ ਚ ਜੇ ਕੋਈ ਦੱਸੂ, ਕੋਈ ਗੱਲ ਕੋਲੋਂ ਜੋੜ ਦਿੰਦਾ ਕਈ ਵਾਰੀ, ਫਿਰ ਉਵੇਂ ਸਵਾਦ ਨਹੀਂ ਆਉਂਦਾ। ਹਾਂ, ਤੇ ਜੇ ਜਿੰਦਰ ਨੇ ਸਾਡੇ ਨਾਲ ਲੜਨਾ ਤਾਂ ਇੱਥੇ ਆ ਜੇ,
ਕਿੱਥੇ ਤੱਕ ਆਉਂਦੀ ਆ ਓਏ?
ਇੱਥੇ ਆ ਜੇ ਤੇ ਜਿੰਦਰ ਦੱਸ ਦੂ ਵੀ ਅਸੀਂ ਕਿੰਨੇ ਗੱਟੇ ਸਿੱਟ ਸਕਦੇ ਆ, ਤੇ ਜਿਹੜਾ ਇਹਨੇ ਵੱਧ ਸਿੱਟ ਤੇ ਉਹ ਜਿੱਤ ਜੂ, ਉਹਨੂੰ ਅਸੀਂ ਨਿੰਬੂ ਵਾਲਾ ਪਾਣੀ ਪਿਆ ਦਾਂਗੇ।
ਹੱਥਾਂ ਪਰਾਂ ਲੜਾਈ ਨਹੀਂ ਕਰਦੇ, ਗਰਾਊਂਡ ਦੀ ਲੜਾਈ ਕਰਾਂਗੇ।
ਹਾਂ, ਜਿਵੇਂ ਸੰਜੇ ਦੱਤ ਤੇ ਸਲਮਾਨ ਖਾਨ ਦਾ ਨਵਾਂ ਗਾਣਾ ਆਇਆ, ਉਹ ਐਂਡ 'ਚ ਵੀ ਗੋਲੀ ਨਹੀਂ ਵਰਤੋਂ ਕਰਨੀ, ਟੈਲੈਂਟ ਨਾਲ ਹਰਾਓ। ਸੰਜੇ ਦਾ ਯਾਰ ਉਹ ਮੂਹਰੇ ਲੰਘ ਗਿਆ, ਨਾਲੇ ਤੇਥੋਂ ਭਾਰ ਵਾਧਾ
ਆ ਪੈਪ ਤੇ ਨਾ ਬਾ ਪੈਪ ਠੀਕ ਆ, ਪੈਪ ਦੀ ਨਿਸ਼ਾਨੀ
ਹੈ, ਨਾਲੇ ਤੇਥੋਂ ਭਾਰ ਵਾਧਾ ਰੋਜ਼। ਉਹ ਤੇ ਮੂਹਰੇ ਲੰਘ ਗਿਆ ਰਾਜੂ।
ਤੂੰ ਹਮੇਸ਼ਾ ਚਿੱਕੜ ਚ ਅੱਗੇ ਤੁਰਦਾ।
ਦੇਖੋ ਕੱਛੂ ਕਹਿੰਦਾ। ਹਾਂ ਹਾਂ ਹਾਂ, ਮੌਸਮ ਠੰਡਾ ਹੋ ਗਿਆ ਮਿੱਤਰੋ, ਵੱਡੇ ਵੱਡੇ ਲੋਕ ਪਹੁੰਚ ਚੁੱਕੇ ਆ ਖੇਤਾਂ 'ਚ। ਹਰ ਗਲੀ ਹਰ ਮੋੜ ਲੱਗੇ ਪਏ ਆ ਬਿੱਲ ਬੋਰਡ, ਤੇਰੇ ਜੱਟ ਦਾ ਨੀ ਤੋੜ, feeling like I'm a god, ਖੁੱਲੀ ਥਾਪੀ ਮਾਰਾਂ ਤਾਂ ਹਾਂ, ਮੇਰਾ ਨਾਂ ਮੇਰਾ ਨਾਂ ਹਾਂ, ਮੇਰਾ ਨਾਂ ਮੇਰਾ ਨਾਂ ਹਾਂ ਹਾਂ ਹਾਂ। ਐਂ ਆ। ਸਾਨੂੰ ਗਾਣੇ ਵੀ ਗਾਉਣੇ ਆਉਂਦੇ ਆ, ਸਾਨੂੰ ਸੱਪ ਸੀੜੀ ਬਾਰਾਂ ਵੀਡੀ ਵੀ ਖੇਡਣੀ ਆਉਂਦੀ ਆ, ਸਾਨੂੰ ਖੇਤੀ ਕਰਨੀ ਵੀ ਆਉਂਦੀ ਆ, ਸਾਨੂੰ ਟਰੈਕਟਰ ਵੀ ਚਲਾਉਣੇ ਆਉਂਦੇ ਆ, ਸਾਨੂੰ ਕਾਰਾਂ ਵੀ ਚਲਾਉਣੀਆਂ ਆਉਂਦੀਆਂ, ਤੇ ਟਰੱਕ, ਟਰੈਕਟਰ, ਹੈਲੀਕਾਪਟਰ, ਜਹਾਜ਼। ਬਸ ਉੱਥੇ ਜਾਂਦੇ ਹੋ?
ਬਸ ਸਰਕਾਰਾਂ ਚੰਗੀਆਂ ਆ ਜਾਣ ਤਾਂ ਜੱਟ ਕਿਸੇ ਦੇ ਲੈਣ ਦੇਣ ਦੇ ਨਹੀਂ। ਐਂ ਆ ਗੱਲਬਾਤ। ਮੇਰਾ ਨਾਮ, ਮੇਰਾ ਨਾਮ, ਮੇਰਾ। ਹੁਣ ਝੜੂੰਗੇ ਮੁੱਕ ਗਏ ਤੇ ਆਪਾਂ ਚੱਲੇ ਆ ਉਧਰ ਸਿਰੇ ਤੇ। ਖੁੱਲੀ ਥਾਪੀ ਮਾਰਾਂ ਤਾਂ ਹਾਂ ਮੇਰਾ ਨਾਮ, ਮੇਰਾ ਨਾਮ, ਹਾਂ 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 ਹਾਂ। ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲੇ ਦੇ ਬਾਰੇ ਵੀ ਥੋੜ੍ਹੀ ਗੱਲ ਸੁਣਾਵਾਂ ਵੀ ਉਹ ਕਿ ਫੇਰ ਕਦੇ ਸੁਣਾਵਾਂ। ਮੇਨ ਕਾਰਨ ਕੀ ਸੀਗਾ ਵੀ ਬੰਦਾ ਬੇਈਮਾਨ ਨਹੀਂ ਸੀ, ਤਰੱਕੀ ਕਰ ਗਿਆ ਸੀ ਤੇ ਪਿੰਡ 'ਚ ਰਹਿੰਦਾ ਸੀ। ਜੇ ਤਕੜਾ ਬੰਦਾ ਪਿੰਡ 'ਚ ਰਹੂਗਾ ਤਾਂ ਪਿੰਡ 'ਚ ਸਹੂਲਤਾਂ ਵੀ ਦੇਣਗੇ, ਸਰਕਾਰ ਵੀ ਦੇਊਗੀ, ਹਨਾ। ਕਹੋ ਕੋਈ ਗਲੀ ਖਰਾਬ ਆ, ਟਰਾਂਸਫਾਰਮ ਸੜ ਗਿਆ, ਤਕੜਾ ਬੰਦਾ ਮਾਰੂ ਫੋਨ ਤੇ ਉਹਦੀ ਹੱਲ ਹੋ ਜੂ। ਨਹੀਂ ਤਾਂ ਆਮ ਬੰਦੇ ਗੇੜੇ ਲਾਈ ਜਾਂਦੇ ਆ, ਅਰਜੀ ਜੇ ਵੋ। ਤਾਂ ਸਹੂਲਤਾਂ ਮਤਲਬ ਸਾਰੀਆਂ ਪ੍ਰੋਵਾਈਡ ਕਰਾਉਣੀਆਂ ਪੈਂਦੀਆਂ ਤੇ ਸਹੂਲਤਾਂ ਦੇਣ ਖਾਤਰ ਚਾਹੀਦੇ ਪੈਸੇ, ਤੇ ਪੈਸੇ ਮੰਤਰੀਆਂ ਸੰਤਰੀਆਂ ਨੇ ਹੁੰਦੇ ਆ ਖਾਣੇ, ਕੋਈ ਮਰਜ਼ੀ ਸਰਕਾਰ ਹੋਵੇ, ਉਹਨਾਂ ਦੀ ਪ੍ਰਾਪਰਟੀਆਂ ਵੱਧਦੀਆਂ ਨੇ। ਤੇ ਫਿਰ ਤਾਂ ਕਰਕੇ ਉਹਨਾਂ ਨੇ ਤੁਹਾਨੂੰ ਪਤਾ ਹੀ ਅੱਗੇ ਤੇ ਬਾਕੀ ਬਹਾਨੇ ਆ। ਹੁਣ ਤਾਂ ਰਿਪੋਰਟਾਂ ਸ਼ਪੋਰਟਾਂ ਆਈ ਜਾਂਦੀਆਂ ਨੇ ਵੀ ਐ ਨਹੀਂ ਸੀ, ਉਹ ਨਹੀਂ ਸੀ, ਉਹ ਨਹੀਂ ਸੀ। ਐਂ ਆ ਵੀ ਵੱਧ ਮਸ਼ਹੂਰ ਹੋਣਾ, ਪੈਸੇ ਕਮਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ, ਉਦੋਂ ਮੁੜ ਕੇ ਸਾਲਾ ਜਿਉਣਾ ਵੱਡੀ ਗੱਲ ਆ। ਐ ਨਹੀਂ ਵੀ ਜਿਵੇਂ ਹੁਣ ਆਹ ਤੁਰੇ ਫਿਰਦੇ ਆ ਵੱਟਾਂ ਤੇ, ਵੀ ਮੂਸੇ ਵਾਲਾ ਐਂ ਤੁਰਿਆ ਫਿਰਦਾ ਹੁੰਦਾ, ਆਪਦਾ ਕੰਮ ਕਰੀ ਜਾਂਦਾ, ਟੈਕਸ ਦੇਈ ਜਾਂਦਾ ਨਾ, ਫਿਰ ਮਤਲਬ ਬੰਦਾ ਸੌਖਾ ਸਾਹ ਵੀ ਨਹੀਂ ਲੈ ਸਕਦਾ। ਤੇ ਉਹੋ ਜਿਹੀ ਤਰੱਕੀ ਨਾਲੋਂ ਮੈਂ ਕਹਿੰਦਾ ਫਿਰ ਨੰਗ ਮਲੰਗ ਹੀ ਠੀਕ ਹੈ ਨਾ, ਵੀ ਜਾਨ ਦਾ ਖਤਰਾ ਹੀ ਪੈਦਾ ਹੋ ਜੇ। ਹੁਣ ਕੋਈ ਫਿਕਰ ਤਾਂ ਨਹੀਂ, ਭਾਵੇਂ ਪੰਜਾਹ ਜਾਣਿਆਂ 'ਚ ਚਾਹੇ ਖੜ੍ਹ ਜਾਓ, ਆਪਾਂ ਨੂੰ ਕਿਹੜਾ ਕਿਸੇ ਨੇ ਕੋਈ ਦੁਸ਼ਮਣੀ ਆ ਜਾਂ ਕਿਸੇ ਨੇ ਮਾਰਨਾ। ਤੇ ਇਸੇ ਲਈ ਚੋਬਰ ਨੇ ਲਿਖਿਆ ਸੀ ਵੀ ਅੰਤ ਨੂੰ ਤਰੱਕੀ ਜਿਹਦੀ ਬੈਰੀ ਬਣਦੀ। ਅੱਗੇ ਵਾਲੀਆਂ ਲਾਈਨਾਂ ਕਿਵੇਂ ਸੀ? ਗਿਣਤੀ ਦੇ ਦਿਨ ਉਹ ਜਿਉਂਦੇ ਜੱਗ ਤੇ, ਅੰਤ ਨੂੰ ਤਰੱਕੀ ਜਿਹਦੀ ਬੈਰੀ ਬਣਦੀ। ਐਂ ਆ ਕੰਮ।
ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਇੱਧਰਲੇ। ਤੇ ਮੇਰਾ ਪੇਜ ਵੀ ਫੋਲੋ ਕਰ ਲਓ ਸੱਚ, ਮੈਂ 'ਚ ਵੀ ਲਿਖਿਆ ਵੀ ਆ ਮੇਰੇ ਨਾਮ ਤੇ, ਹਰਦੀਪ ਭੁੱਲਰ ਦੇ ਨਾਮ ਤੇ। ਮੇਰੀ ਤੇ ਤਾਰਾਪਾਲ ਦੀ ਫੋਟੋ ਲੱਗੀ ਆ। ਇਹ ਅਣਖ ਵਾਲੇ ਬਾਈ ਵੀ ਆਪਣੇ ਹੀ ਆ, ਆਪਣੇ ਹੀ ਭਰਾ ਨੇ। ਉਹ ਮੋਟਰ ਹੁੰਦੀ ਆ ਆਪਣੀ ਟਾਹਲੀ ਵਾਲੀ, ਮੂਸੇ ਵਾਲੇ ਦੇ ਵੀ ਟਾਹਲੀ ਵਾਲਾ ਪੱਟਾ ਸੀ। ਤੇ ਆਹ ਗੱਲਾਂ ਬਾਤਾਂ ਹੁੰਦੀਆਂ। ਹੁਣ ਜਿੱਥੋਂ ਭਰੇ ਸੀ ਝੜੂੰਗੇ ਰੇਹ ਦੇ, ਉਹ ਦੁਬਾਰੇ ਦਿਖਾਉਣੇ ਤੁਹਾਨੂੰ ਜਾ ਕੇ। ਖੁੱਲੀ ਥਾਪੀ ਮਾਰਾਂ ਤਾਂ ਹਾਂ ਤਾਂ ਹੀ ਕਹਿੰਦਾ ਮੇਰਾ ਨਾਮ ਮੇਰਾ ਨਾਮ। ਬਾਕੀ ਦੋਵੇਂ ਗੱਲਾਂ ਹੀ ਆ, ਕੋਈ ਨੱਬੇ ਪਚਾਨਵੇਂ ਸੌ ਸਾਲ ਜਾ ਜਾਂਦਾ, ਉਨੀ ਚੜ੍ਹਾਈ ਨਹੀਂ ਹੁੰਦੀ, ਕੋਈ ਥੋੜ੍ਹਾ ਚਿਰ ਜਾ ਜਾਂਦਾ। ਤੇ ਪਰਿਵਾਰਕ ਤੌਰ ਤੇ ਤਾਂ ਉਹ ਚੀਜ਼ਾਂ ਦੁੱਖ ਹੈਗਾ ਹੀ ਆ, ਆਮ ਲੋਕਾਂ ਨੂੰ ਬਹੁਤਾ ਲੋਕ ਰੋਂਦੇ ਆ ਉੱਥੇ ਜਾ ਜਾ ਕੇ। ਫਿਰ ਕਦੇ ਕਰਾਂਗੇ ਗੱਲ, ਚੱਲ ਕਾਹਨੂੰ ਹੁਣ ਛੱਡ, ਦੂਰ ਰਹਿ ਦੂਰ
ਸੱਜਣੋ
ਦੂਰ ਰਹਿ ਦੂਰ।
ਸੱਜਣੋ,
ਅੱਠ ਚਲੋ ਦੂਰ ਸੀ, ਅੱਠ ਹੋ ਗਏ।
ਗਰਮੀ ਨੇ ਨਾ ਅੱਤ ਕਢਾਈ ਵੀ ਹੈ ਗਰਮੀ ਨੇ ਅੱਤ। ਆਉਂਦੇ ਨਾ ਓਏ,
ਹੋਰ
ਆ ਕੀ ਲਿਖਿਆ?
ਇਹ ਤੁਹਾਨੂੰ ਹਿਸਾਬ ਘੱਟ ਆ ਬਾਈ।
ਨਹੀਂ ਨਹੀਂ, ਕਮੈਂਟ ਕੀਤੇ ਹੋਏ ਤਾਂ ਨਾ ਆਉਂਦੇ ਆ ਬਾਈ। ਪਿੰਡੀ ਵਾਲਾ, ਪਿੰਡਾਂ ਵਾਲਾ ਖਾਲ ਬਹੁਤ ਚੌੜਾ, ਪਾਣੀ ਤੁਰਦਾ ਹੋਊ। ਏਰੀਆ ਬਾਈ ਜੀ ਬਠਿੰਡਾ ਦੱਸਤਾ ਜੀ ਬਾਈ ਨੂੰ।
ਹੂੰ ਸਾਰਾ ਕੁਝ ਦੱਸਤਾ ਤੂੰ।
ਖਾਲ ਤਾਂ ਬਈ ਬੜਾ ਪੁਰਾਣਾ ਪਾਇਆ ਹੋਇਆ, ਅਸੀਂ ਇਹਨੂੰ ਪੜਦੇ ਨਹੀਂ ਕਿਉਂ ਚ।
ਤਲਵੰਡੀ ਸਾਬੋ ਤੋਂ ਵੀਹ ਕਿਲੋਮੀਟਰ ਲਹਿੰਦੇ ਵਾਲੇ ਪਾਸੇ, ਸਿੱਖਾਂ ਦੇ ਪੰਜਵੇਂ ਤਖਤ ਤੋਂ, ਪਿੰਡ ਦਾ ਨਾਂ ਬੰਗੀ ਰਘੂ।
ਆ ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਡਿਟੇਲ ਦੱਸੀ ਆ। ਪਾਣੀ
ਇਹ ਬਸ ਐਂ ਹੀ ਆ, ਮੂਡ ਬਣੀ ਗੱਲ।
ਤੇ ਮੁੜਕਾ ਪਤਾ ਨਹੀਂ ਕਿਉਂ ਆਈ ਜਾਂਦਾ ਯਾਰ। ਨਾਲੇ ਠੰਡੇ ਪਾਣੀ ਦਾ, ਠੰਡਾ ਪਾਣੀ ਝੋਨੇ ਦਾ।
ਮੁੜਕਾ ਪਤਾ ਨਹੀਂ ਕਿਉਂ ਆਈ ਆ, ਠੰਡਾ ਪਾਣੀ ਆ, ਇਧਰ ਠੰਡੀ ਹਵਾ ਆਈ ਜਾਂਦੀ ਆ, ਸਗਲੱਦੀ ਬੰਨੀ ਮੀਂਹ ਪੈ ਗਿਆ ਤੇ ਰੱਬ ਨੂੰ ਵੀ ਕਹਿਦਾ ਵੀ ਸੂਰਜ ਕਰ ਲਾ ਬੱਦਲਾਂ ਉਹਲੇ।
ਪਾਣੀ ਸਕਲੱਦੀ ਉਹਦੀ ਪਾਇਆ ਜਾਂਦਾ ਨਾ।
ਉਹ ਹਾਂ, ਉਹ ਫਿਰ ਬੰਦਾ ਹੈ ਨਹੀਂ ਹੁਣ ਪਿੰਡ 'ਚ,
ਕਮੈਂਟ ਵੀ ਕਰਿਆ ਉਹਨੇ।
ਬੰਦਾ ਪਿੰਡ 'ਚ ਹੈ ਨਹੀਂ ਤਾਂ ਮੀਂਹ ਪਈ ਜਾਂਦਾ।
ਕਿਹੜਾ ਬੰਦਾ?
ਸਵਰਾਜ ਗਿਆ ਹੋਇਆ ਨਾ, ਹੈਂ
ਸਰਦੀ ਵਾਲੇ ਕਮੈਂਟ ਕਰਿਆ ਕਿਸੇ ਨੇ ਉਦੋਂ,
ਨਾ ਨਾ ਹੈਂ,
ਉਹ ਤਾਂ ਜਸਵਿੰਦਰ ਆਇਆ ਸੀ ਪਹਿਲਾਂ।
ਕਹਿੰਦਾ ਕਣੀਆਂ ਆ ਗਈਆਂ।
ਨਹੀਂ ਨਹੀਂ, ਇਧਰੋਂ ਠੰਡੀ ਹਵਾ ਜੀ ਨਹੀਂ ਆਉਂਦੀ, ਜਿਵੇਂ ਹੰਸ ਰਾਜ ਹੰਸ ਕਹਿੰਦਾ ਵੀ ਸਿੱਲੀ ਸਿੱਲੀ ਆਉਂਦੀ ਹੈ ਹਵਾ, ਉਵੇਂ ਮੈਂ ਅੰਦਾਜ਼ਾ ਲਾਇਆ ਮੈਂ ਠੰਡੀ ਠੰਡੀ ਆਉਂਦੀ ਹੈ ਹਵਾ।
ਅੱਛਾ, ਧੁੜ ਧੁੜ ਜੀ ਕਰੀ ਸੀ ਉਹਨੇ, ਕਿਤੇ ਕੋਈ ਰੋਂਦਾ ਹੋਊਗਾ।
ਕਿਤੇ ਮੀਂਹ ਪੈਂਦਾ ਹੋਵੇ।
ਅੱਜ ਰਾਜੂ ਜਿੱਤ ਗਿਆ ਬਾਈ। ਹੈਂ ਰਾਜੂ?
ਇਹ ਆਪਾਂ ਤਾਂ ਹਾਰੇ ਹੀ ਚੰਗੇ।
ਨਹੀਂ, ਜਿਹੜੇ ਹਿਸਾਬ ਨਾਲ ਤੂੰ ਮੂਹਰੇ ਜਾਂਦਾ ਸੀ ਨਾ, ਘੱਟੋ ਘੱਟ ਕਰਮਾਂ ਦਾ ਫਰਕ ਸੀ ਪੈਂਤੀ ਚਾਲੀ ਦਾ।
ਇਹ ਤੋਰਾ ਹੀ ਵੱਧ ਇਹਦਾ।
ਹੂੰ
ਇਹ ਗਰਾਰੀ ਵੱਡੀ।
ਸਵਰਾਜ ਵਾਲਾ ਕੰਮ ਆ ਨਾ। ਨਹੀਂ ਯਾਰ, ਐਵੇਂ ਜਵਾਕ ਦਾ ਨਾਂ ਬਦਨਾਮ ਕਰਿਆ ਕਿਤੇ। ਕਹਿੰਦੇ ਆ ਉਹ ਕੀ ਉਹ ਕੋ ਕਿਤੇ ਕਹਿੰਦਾ ਕੋਕੋ ਭੱਜ ਗਈ, ਕੀ ਕਹਿੰਦਾ?
ਅੱਜ ਤੱਕ ਕਦੇ ਬਦਨਾਮ ਕੀਤੇ ਨਹੀਂ ਨਾ। ਅੱਜ ਤਾਂ ਨਾ ਅੱਜ ਕਿਹੜਾ ਭੱਜਿਆ ਬੰਦਾ ਯਾਰ, ਮੁੜ ਕੇ ਆਇਆ ਹੀ ਨਹੀਂ, ਉਹ ਕਮਾਲ ਹੋ ਗਈ।
ਹੈਂ ਕੀ ਕਹਿੰਦੇ ਆ ਕਿਤੇ?
ਲਾਈਵ ਤੇ ਬੈਠਾ ਦੇਖੀ ਜਾਂਦਾ ਨਾ ਚੁੱਪਚਾਪ ਵੀ ਰੇਜ ਪੈ ਗਈ ਉਦੋਂ ਜਾਵਾਂਗੇ।
ਇਹੋ ਜਿਹਾ ਬੰਦਾ ਉਹ।
ਹੈ ਨਹੀਂ ਨਾ।
ਕੱਟ ਕੇ ਲਾਈ, ਬੜਾ ਹੌਲੀ ਕਨੈਕਸ਼ਨ ਹੋ ਗਿਆ, ਨੈਟਵਰਕ ਸਲੋ ਹੋ ਗਿਆ ਮਿੱਤਰ।
ਕੀ ਕਟਾਂਗੇ ਲਾਈਵ ਕੱਟ ਕੇ?
ਉਹ ਥਾਂ ਸਮਾਪਤ ਕਰੀ।
ਉਹ ਕਮਾਲ ਹੋ ਗਈ ਇਹ ਤਾਂ ਫਿਰ।
ਹਾਂ,
ਹਾਂ, ਕਰ ਦੇ।
ਦੁਬਾਰੇ ਲਾਈਵ
ਢੋਲੀ ਦਾ ਕੰਮ ਹੀ ਆ, ਪੜੀ ਤੇ ਮਾਰ ਕੇ ਆ ਜਾ।
ਹਾਂ, ਬਸ ਰੀਫਰੈਸ਼ ਰੀਫਰੈਸ਼ ਹੋ ਜਾਂਦਾ ਨਾ।
ਨਹੀਂ ਸਮਾਪਤ ਕਰਨ ਲੱਗੀ ਜਾਂਦਾ ਮਾਂ ਕਿਤੇ ਬੰਦ ਹੋ ਜਾਂਦਾ।
ਨਾ ਰੀਫਰੈਸ਼ ਜੇ ਜਮੇ ਉੱਥੋਂ ਕਰਤਾ ਫੇਰ ਬੰਦ ਹੋ ਜੂ।
ਫਿਰ ਅਸੀਂ ਤਾਂ ਡਰੀ ਗਏ ਉਹਦੇ ਨਾਲ ਵੀ ਕੱਟ ਕੇ ਆਏ ਹੋ ਜਾਂਦਾ ਉਹ ਹੋ ਜਾਂਦਾ।
ਪੂਰਾ ਨਾ ਹੋਣ ਦੇਵੋ ਚੱਕਰ ਜਾ।
ਰੱਦ ਕਰੋ ਕਰਦੇ ਇਹ ਫੇਸਬੁੱਕ ਹੈਕਸ।
ਤੁਹਾਡੇ ਤੁਹਾਡੇ ਰੱਦ ਕਰੋ ਹੋਣੇ ਨਹੀਂਗਾ, ਕਿਉਂਕਿ ਤੁਸੀਂ ਅੰਗਰੇਜ਼ੀ 'ਚ ਪੜ੍ਹੇ ਹੋ, ਅੰਗਰੇਜ਼ਾਂ ਦੇ ਪੁੱਤ ਹੋ ਤੁਸੀਂ, ਅੰਗਰੇਜ਼ਾਂ ਦੇ ਜਾਏ, ਤੇ ਸਾਡੇ ਕੋਲੇ ਪੰਜਾਬੀ ਚੱਲਦੀ ਆ। ਸਾਡਾ ਮੋਬਾਇਲ ਵੀ ਪੰਜਾਬੀ 'ਚ ਆ, ਸਾਡੀ WhatsApp, Facebook ਆਹ ਚੀਜ਼ ਆ ਜਿਹੜੀ ਸਾਰੀ ਚੀਜ਼ ਆ ਜਿਹੜੀ ਕਹਿ ਸਕਦੇ ਆਪਾਂ ਉਹ ਪੰਜਾਬੀ 'ਚ।
ਤੁਸੀਂ ਰੇ ਵੀ ਪੰਜਾਬੀ ਚ ਪਾਉਣਾ।
ਅਸੀਂ ਰਹੇ ਵੀ ਪੰਜਾਬੀ 'ਚ ਹਾਂ। ਸਾਨੂੰ ਮੋਹ ਆ ਸਾਡੀ ਮਾਤ ਭਾਸ਼ਾ ਨਾਲ। ਤੁਸੀਂ ਅੰਗਰੇਜ਼ਾਂ ਦੇ ਜਾਏ, ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ।
ਕਨਵੈਂਟੇਰੀਅਨ
ਉਹ ਮਹਾਂ ਸਾਨੂੰ ਕਹਿਣਾ ਨਹੀਂ ਆਉਂਦਾ ਅੰਗਰੇਜ਼ੀ, ਸਾਨੂੰ ਪਤਾ ਹੀ ਨਹੀਂ ਕੀ ਹੁੰਦੀ।
ਕਹਿੰਦਾ ਮੁੱਖ ਮੰਤਰੀ ਸਾਹਿਬ ਨੇ ਦੱਸਿਆ, ਕਹਿੰਦਾ ਕਨਵੈਂਟੇਰੀਅਨ।
ਅੱਛਾ, ਇਹ ਹੁੰਦਾ ਕਿ
ਹਾਂ, ਤੇ ਤੁਸੀਂ ਹੈਗੇ ਸਰਕਾਰੀਅਨ।
ਅਸੀਂ ਹੈਗੇ ਹਾਂ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹੈਂ। ਮੇਰਾ ਤਾਂ ਕੋਈ ਮੋਬਾਈਲ ਚੱਕ ਲਿਆ, ਅਗਲਾ ਕਹਿੰਦਾ ਤੇਰੇ ਤਾਂ ਸਮਝ ਹੀ ਨਹੀਂ ਆਉਂਦੀ, ਪੰਜਾਬੀ 'ਚ ਕਰੀ ਬੈਠਾ ਸਾਰਾ ਕੁਛ।
ਅੱਛਾ।
ਹੁਣ ਦੱਸ ਲੈ, ਪੰਜਾਬ ਵਾਲੇ ਬੰਦੇ ਨੂੰ ਆਪਣੇ ਪੰਜਾਬੀ ਸਮਝ ਨਹੀਂ ਆਉਂਦੀ ਕਿ ਕੀ ਯਾਰ ਤੂੰ ਮੋਬਾਈਲ ਹੀ ਪੰਜਾਬੀ 'ਚ ਕਰੀ ਬੈਠਾ, ਦੱਸ।
ਫੇਰ ਲਾਹਣਤ ਆ, ਲੱਖ ਲੱਖ ਲਾਹਣਤ ਆ।
ਲੱਖ ਲਾਹਨਤ ਇਹੋ ਜਿਹੇ।